Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਮੁਹਾਵਰੇ ਕਰਾਂਗੇ ਛੱਛੇ ਦੇ, ਛੱਛਾ ਛਤਰੀ ਦੇ। Now let's start. Number 1 ਤੇ ਹੈ ਛਾਪਾ ਮਾਰਨਾ, ਅਚਨਚੇਤ ਪੜਤਾਲ ਕਰਨਾ। ਛਾਪਾ ਮਾਰਨਾ, ਅਚਨਚੇਤ ਪੜਤਾਲ ਕਰਨਾ। ਸੀਬੀਆਈ ਨੇ ਭ੍ਰਿਸ਼ਟ ਨੇਤਾ ਦੇ ਘਰ ਪਰਸੋਂ ਛਾਪਾ ਮਾਰਿਆ ਸੀ। ਅਸੀਂ ਇੱਥੇ ਅਚਨਚੇਤ ਦੀ ਜਗ੍ਹਾ ਅਚਾਨਕ ਪੜਤਾਲ ਕਰਨਾ ਵੀ ਲਿਖ ਸਕਦੇ ਹਾਂ, ਠੀਕ ਹੈ। ਸੀਬੀਆਈ ਨੇ ਭ੍ਰਿਸ਼ਟ ਨੇਤਾ ਦੇ ਘਰ ਪਰਸੋਂ ਛਾਪਾ ਮਾਰਿਆ ਸੀ। ਨੈਕਸਟ ਹੈ ਛਿੱਲ ਲਾਹੁਣੀ, ਲੁੱਟਣਾ। ਕਰਫਿਊ ਦੇ ਦਿਨਾਂ ਵਿੱਚ ਦੁਕਾਨਦਾਰ ਗ੍ਰਾਹਕਾਂ ਦੀ ਖੂਬ ਛਿੱਲ ਲਾਹੁੰਦੇ ਹਨ। ਨੰਬਰ 3 ਹੈ ਛਾਈ ਮਾਈ ਹੋਣਾ, ਅਲੋਪ ਹੋਣਾ। ਪੁਲਿਸ ਦੇ ਆਉਂਦਿਆਂ ਹੀ ਸੜਕ ਜਾਮ ਕਰਕੇ ਬੈਠੇ ਦੁਕਾਨਦਾਰ ਛਾਈ ਮਾਈ ਹੋ ਗਏ, ਯਾਨੀ ਕਿ ਗਾਇਬ ਹੋ ਗਏ। ਛਿੱਕੇ ਉੱਤੇ ਟੰਗਣਾ, ਪਰਵਾਹ ਨਾ ਕਰਨੀ। ਮਰੀਜ਼ ਜਦੋਂ ਡਾਕਟਰ ਦੀ ਸਲਾਹ ਨੂੰ ਛਿੱਕੇ ਉੱਤੇ ਟੰਗ ਦਿੰਦੇ ਹਨ ਤਾਂ ਮਗਰੋਂ ਉਹਨਾਂ ਨੂੰ ਬਹੁਤ ਪਛਤਾਉਣਾ ਪੈਂਦਾ ਹੈ। ਨੈਕਸਟ ਹੈ ਛਿੱਤਰ ਦਾ ਯਾਰ ਹੋਣਾ, ਕੁੱਟ ਖਾ ਕੇ ਹੀ ਸੁਧਰਨਾ। ਪੁਲਿਸ ਚੰਗੀ ਤਰ੍ਹਾਂ ਜਾਣਦੀ ਹੈ ਕਿ ਬਦਮਾਸ਼ ਪਿਆਰ ਨਾਲ ਨਹੀਂ ਮੰਨਦੇ, ਬਲਕਿ ਉਹ ਤਾਂ ਛਿੱਤਰ ਦੇ ਯਾਰ ਹੁੰਦੇ ਹਨ। ਛੱਕੇ ਛੁਡਾਉਣਾ, ਬੁਰੀ ਤਰ੍ਹਾਂ ਹਰਾ ਦੇਣਾ। ਸਾਡੀ ਟੀਮ ਨੇ ਵਿਰੋਧੀ ਟੀਮ ਦੇ ਛੱਕੇ ਛੁਡਾ ਦਿੱਤੇ ਹਨ। ਨੈਕਸਟ ਨੰਬਰ 7 ਹੈ ਛੱਜ ਵਿੱਚ ਪਾ ਕੇ ਛੱਟਣਾ, ਬਹੁਤ ਬਦਨਾਮ ਕਰਨਾ ਜਾਂ ਭੰਡਣਾ। ਦੋਨਾਂ 'ਚ ਕੋਈ ਅਸੀਂ ਇੱਕ ਅਰਥ ਲਿਖ ਸਕਦੇ ਹਾਂ, ਮਤਲਬ ਦੋਨਾਂ ਦਾ ਸੇਮ ਹੀ ਹੈ। ਭਾਵੇਂ ਕੁਝ ਵੀ ਹੋਵੇ, ਸਿਆਣੇ ਬੰਦੇ ਕਿਸੇ ਦੀ ਇੱਜ਼ਤ ਨੂੰ ਛੱਜ ਵਿੱਚ ਪਾ ਕੇ ਨਹੀਂ ਛੱਟਦੇ, ਯਾਨੀ ਕਿ ਕਿਸੇ ਨੂੰ ਭੰਡਦੇ ਨਹੀਂ ਹੈ ਜਿਹੜੇ ਸਿਆਣੇ ਬੰਦੇ ਹੁੰਦੇ ਆ। ਛਾਤੀ ਉੱਤੇ ਮੂੰਗ ਦਲਣਾ, ਐ ਵਾਲਾ ਇੰਪੋਰਟੈਂਟ ਹੈ। ਸਾਹਮਣੇ ਵੱਜ ਵਜਾ ਕੇ ਉਹ ਕੰਮ ਕਰਨੇ ਜੋ ਦੂਸਰੇ ਲਈ ਦੁੱਖ ਦਾ ਕਾਰਨ ਬਣਨ। ਉਹ ਸਾਂਝੀ ਜ਼ਮੀਨ ਨੂੰ ਵੇਚਣ ਦੀਆਂ ਗੱਲਾਂ ਕਰਕੇ ਸਾਡੀ ਛਾਤੀ ਉੱਤੇ ਮੂੰਗ ਦਲਦਾ ਹੈ। ਛਿੰਝ ਪਾਉਣੀ, ਝਗੜਾ ਪਾਉਣਾ। ਮੈਂ ਪ੍ਰਕਾਸ਼ ਨੂੰ ਕਿਹਾ ਕਿ ਇੱਥੇ ਸਭ ਦੇ ਸਾਹਮਣੇ ਛਿੰਝ ਪਾਉਣੀ ਚੰਗੀ ਗੱਲ ਨਹੀਂ। ਤੁਹਾਡਾ ਜੋ ਝਗੜਾ ਹੈ, ਉਸ ਨੂੰ ਘਰ ਬੈਠ ਕੇ ਨਿਪਟਾ ਲਿਓ। ਨੰਬਰ 10 ਹੈ ਛਿੱਤਰ ਫੇਰਨਾ, ਬਹੁਤ ਕੁੱਟਣਾ। ਜਦੋਂ ਚੋਰ ਚੋਰੀ ਕਰਦਾ ਫੜਿਆ ਗਿਆ ਤਾਂ ਲੋਕਾਂ ਨੇ ਉਸ ਦੇ ਬਹੁਤ ਛਿੱਤਰ ਫੇਰੇ। ਠੀਕ ਹੈ, ਅੱਜ ਇਹ ਛੱਛੇ ਦੇ ਕੀਤੇ ਹੈ, ਕੱਲ੍ਹ ਅਸੀਂ ਕੀਤੇ ਸੀ ਦੱਦੇ ਦੇ, ਉਸ ਤੋਂ ਪਹਿਲੇ ਨੰਨੇ ਦੇ, ਕੱਕੇ ਦੇ, ਖੱਖੇ ਦੇ। ਪਲੇਲਿਸਟ ਬਣੀ ਹੈ ਬੇਟਾ, ਉੱਥੋਂ ਤੁਸੀਂ ਕੰਟੀਨਿਊ ਕਰ ਸਕਦੇ ਹੋ ਅਗਰ ਕੋਈ ਮਿਸ ਹੋ ਗਿਆ ਤੇ।